Happy New Year. <laughs> Happy New Year. <laughs> Celebration. Happy New Year. Celebration. Happy New Year. Hip hip. Bude. Hip, hip. Bude. hip hip. Hip hip. लो भी अज बच्चे नाल कीता आपां ने सैलीब्रेशन सही बारह बजे देखो किन्ना टाइम होया सही बारह बजे आप केक कटिंग की थी है चेक करो जावे टाइम सही बारह बजे आप केक कटिंग की थी है भाई okay. मैनू भी खवाओ भाई सारे जने मैनू भी खवाओ हे फेफ हे ਹਿੱਪ ਹਿੱਪ ਹੂਰੀਏ ਹਿੱਪ ਹਿੱਪ ਹੂਰੀਏ ਸੋ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਸਾਡੀ ਸਾਰੀ ਫੈਮਿਲੀ ਵੱਲੋਂ ਹੈਪੀ ਨਿਊ ਇਅਰ ਇਹ ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਮੇਰੀ ਦੁਆ ਹੈ ਤੇ ਜਿਨ੍ਹਾਂ ਦੇ ਸੁਪਨੇ ਅਧੂਰੇ ਨੇ ਇਸ ਸਾਲ ਦੇ ਵਿੱਚ ਵਾਹਿਗੁਰੂ ਉਹਨਾਂ ਦੇ ਸੁਪਨੇ ਪੂਰੇ ਕਰੇ ਬਾਏ ਬਾਏ ਜੀ ਸੋ ਅਸੀਂ ਕੀਤਾ ਜੀ ਅੱਜ ਹੈਪੀ ਨਿਊ ਇਅਰ ਇੰਜੋਏ ਸਹੀ 12 ਵਜੇ ਬੱਚਿਆਂ ਨੇ ਜ਼ਿੱਦ ਕੀਤੀ ਵੀ ਅਸੀਂ ਕੇਕ ਕਟਿੰਗ ਕਰਨੀ ਆ ਸੋ ਆਪਾਂ ਕੇਕ ਲਿਆਏ ਸੀ ਤੇ ਆਪਾਂ ਨੇ ਸਹੀ 12 ਵਜੇ ਕਟਿੰਗ ਕੀਤੀ ਕਿਉਂਕਿ ਬੱਚੇ ਆਏ ਹੋਏ ਸੀਗੇ ਇੰਜੋਏ ਕਰ ਲਿਆ ਹੁਣ ਬੱਚੇ ਖਾ ਰਹੇ ਆ ਭਾਈ ਕੇਕ ਰਾਤ ਨੂੰ 12 ਵਜੇ